ਸਾਡਾ ਦਿਲ ਖੱਟਾ ਕਰਤਾ। ਮੈਨੂੰ ਮਹਾਰਾਜ ਦੀ ਸਹੁੰ, ਜੇ ਮੈਂ ਮੁੜ ਕੇ ਆ ਗਿਆ, ਮੈਂ ਨਹੀਂ ਆਉਂਦਾ ਹੈਗਾ।
ਮਾਫੀ ਮੰਗਦੇ ਭਰਾ ਅਸੀਂ ਸਾਰੇ ਦੇ ਸਾਰੇ ਇੱਕੋ ਜਿਹੇ ਨੇ।
ਵਾਹਿਗੁਰੂ ਜੀ ਕੀ ਫਤਿਹ।
ਬਾਈ ਮੈਂ ਆਉਂਦਾ।
ਮੈਨੂੰ ਮਹਾਰਾਜ ਦੀ ਸਹੁੰ ਲੱਗੇ, ਮੈਂ ਮੁੜ ਕੇ ਨਹੀਂ ਆਉਂਦਾ। ਇਹ ਰੱਬੇ ਕਵਾਰਿਆ ਸੀ ਉਦੋਂ ਇਹੋ ਜਿਹੇ ਬੋਲ ਬਈ, ਉਹ ਸੱਚ ਹੋ ਗਏ, ਬਾਈ ਮੁੜ ਕੇ ਨਹੀਂ ਆਉਂਦਾ। ਤੇ ਜਿਹੜੇ ਲਵੇ ਖੜੇ ਸੀ ਨਾ ਬੰਦੇ, ਉਹਨਾਂ ਨੇ ਕਿਹਾ, ਬਾਈ ਮਾਫੀ ਮੰਗ ਲੈ, ਤੇਰਾ ਭਲਾ ਹੋ ਜੇ, ਆਹ ਗੱਲ ਕਿਉਂ ਕਹੀ? ਤੁਸੀਂ ਪਿੱਛੇ ਵੀਡੀਓ ਵਿੱਚ ਦੇਖੋ, ਤੁਹਾਨੂੰ ਸਾਰਾ ਪਤਾ ਲੱਗ ਜੂਗਾ। ਸਿਆਣੇ ਬੰਦੇ ਨੇ ਤੱਤ ਕੱਢੇ ਹੋਏ ਨੇ ਵੀ ਆਹ ਬੰਦੇ ਨੇ ਗੱਲ ਗਲਤ ਕਹਿਤੀ, ਸੱਚੇ ਪਾਤਸ਼ਾਹ ਦੀ ਸਹੁੰ ਖਾ ਕੇ ਕਹੀ ਵੀ ਮੈਂ ਮੁੜ ਕੇ ਨਹੀਂ ਆਉਂਦਾ, ਉਹੀ ਬੋਲ ਬੋਲ ਪੂਰੇ ਹੋ ਗਏ ਬਾਈ। ਹੁਣ ਬਾਈ ਕਦੇ ਮੁੜ ਕੇ ਨਹੀਂ ਆਊਗਾ। ਦੇਖੋ ਬਈ ਵੀਡੀਓ।
ਜ਼ਮੀਰ ਵੀ ਬੰਦੇ ਦਾ ਜਾਗਣਾ ਚਾਹੀਦਾ।
ਜ਼ਮੀਰ ਜਾਗਣਾ ਚਾਹੀਦਾ। ਮੈਂ ਤਾਂ ਪਹਿਲੀ ਵਾਰ ਇਹ ਚੀਜ਼ ਦੇਖੀ ਆ। ਲੈ ਤੁਸੀਂ ਸਾਡੇ ਇਲਾਕੇ 'ਚ ਆ ਜਿਓ, ਚਾਹੇ ਕੋਈ ਗਰੀਬ ਆ ਚਾਹੇ ਅਮੀਰ ਆ, ਜੇ ਕੋਈ ਇਹ ਗੱਲ ਕਰਕੇ ਦਿਖਾ ਗਿਆ ਯਾਰ, ਛੋਟੀ ਬੇਇੱਜ਼ਤੀ ਕਰਾਈ ਜਾਂਦੇ ਨੇ। ਤੁਸੀਂ ਇੰਨੇ ਖੜ ਜਾ, ਤੁਸੀਂ ਇੰਨੇ ਤਕੜੇ ਹੋ ਮਾਝੇ ਵਾਲੇ, ਅਬਦਾਲੀ ਨਾਲ ਤੁਸੀਂ ਲੜੇ ਹੋ, ਠੀਕ ਆ?
ਸੁਣੋ।
ਨਾਦਰ ਨਾਲ ਤੁਸੀਂ ਲੜੇ ਹੋ।
ਗੱਲ ਸੁਣੋ ਮਾਝੇ ਵਾਲਿਓ।
ਠੀਕ ਆ? ਅਬਦਾਲੀ ਨਾਲ ਤੁਸੀਂ ਲੜੇ ਹੋ, ਨਾਦਰ ਨਾਲ ਤੁਸੀਂ ਲੜੇ ਹੋ, ਚੁਰਾਸੀ ਤੁਸੀਂ ਨੇ ਹੰਢਾਈ ਆ, ਸਾਰਾ ਕੁਝ ਤੁਸੀਂ ਨੇ ਹੰਢਾਈ ਆ। ਅਬਦਾਲੀ ਵਰਗੇ ਸਾਡੇ ਕਣੀ ਤਾਂ ਆਉਂਦੇ ਨਹੀਂ ਸੀਗੇ, ਸਾਡੇ ਕਣੀ ਹੈ ਹੀ ਨਹੀਂ ਸੀਗਾ ਕੁਛ, ਟਿੱਬੇ ਸੀਗੇ। ਤੁਸੀਂ ਨੇ ਸਾਰਾ ਕੁਝ ਕਰਿਆ, ਤੁਸੀਂ ਨੇ ਲੜਾਈਆਂ ਲੜੀਆਂ ਨੇ। ਸੋ ਤੁਹਾਡੀ ਬੇਇੱਜ਼ਤੀ ਕਰਾ ਰਹੇ ਨੇ ਇਹ ਬੰਦੇ। ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਜਿਹੜੇ ਇਹ ਕੰਮ ਕਰ ਰਹੇ ਨਾ, ਤੁਹਾਡੀ ਬੇਇੱਜ਼ਤੀ ਕਰਾ ਰਹੇ ਨੇ। ਮੇਰੇ ਦਿਲ 'ਚ ਇੰਨੀ ਜਗ੍ਹਾ ਸੀਗੀ ਵੀ ਹਾਂ, ਜਿਹੜੇ ਮਝੈਲ ਨੇ ਵੀ ਬਹੁਤ ਵਧੀਆ ਬੰਦੇ ਨੇ। ਬੰਦੇ ਤੁਸੀਂ ਵਧੀਆ ਬਾਈ। ਸਾਡੀ ਟਰਾਲੀ ਉੱਥੇ ਮੂਹਰੇ ਆਪਣੇ ਭਾਈ ਨੇ ਇੱਥੇ ਉਹ ਕਰ ਦੇ ਦੇਂਗੇ ਮੂਹਰੇ ਟਰੈਂਟ ਦੀ ਆ, ਸਾਡੀ ਟਰਾਲੀ ਕਢਵਾ ਕੇ ਲੈ ਕੇ ਆਏ ਆਪ। ਮੈਨੂੰ ਕਹਿੰਦੇ ਵੀ ਇੱਥੇ ਟਰੈਂਟ ਰੋਕ ਲਾ, ਪਾਣੀ ਦੀਗਾ ਮੂਹਰੇ ਡੰਡੇ ਨਾਲ ਆਪ ਫਿਰ ਕੇ ਕਢਵਾ ਕੇ ਲੈ। ਪਰ ਯਾਰ ਆਹ ਬੰਦੇ ਨੇ ਸਾਡਾ ਦਿਲ ਖੱਟਾ ਕਰਤਾ। ਮੈਨੂੰ ਮਹਾਰਾਜ ਦੀ ਸਹੁੰ, ਜੇ ਮੈਂ ਮੁੜ ਕੇ ਆ ਗਿਆ, ਮੈਂ ਨਹੀਂ ਆਉਂਦਾ ਹੈਗਾ।
ਮਾਫੀ ਮੰਗਦੇ ਭਰਾ ਅਸੀਂ ਸਾਰੇ ਦੇ ਸਾਰੇ ਇੱਕੋ ਜਿਹੇ ਨੇ।
ਵਾਹਿਗੁਰੂ ਜੀ ਕੀ ਫਤਿਹ।
ਬਾਈ ਮੈਂ ਆਉਂਦਾ।